ਦਰਸ਼ਨ ਕਰੋ ਜੀ ਗੁਰੂ ਗੋਰਖਨਾਥ ਜੀ ਦੇ ਗੋਰਖ ਟਿੱਲੇ ਦੇ। ਦੋਸਤੋ, ਗੁੱਗਾ ਮੈੜੀ ਪਹੁੰਚੇ ਹਾਂ। ਗੁੱਗਾ ਮੈੜੀ ਦੇ ਨਾਲ ਹੀ ਜਿਹੜਾ ਗੋਰਖ ਟਿੱਲਾ ਬਣਿਆ ਹੋਇਆ। ਸਭ ਨੂੰ ਪਤਾ ਹੈ ਕਿ ਭਾਦੋਂ ਦੇ ਵਿੱਚ ਗੁੱਗਾ ਮੈੜੀ ਦਾ ਜਿਹੜਾ ਮੇਲਾ ਬਹੁਤ ਜੋਰਾਂ ਸ਼ੋਰਾਂ ਦੇ ਨਾਲ ਬਹੁਤ ਭਾਰੀ ਮੇਲਾ ਲੱਗਦਾ ਹੁੰਦਾ ਤੇ ਉਹਦੀਆਂ ਤਿਆਰੀਆਂ ਚੱਲ ਰਹੀਆਂ ਨੇ ਤੇ ਨਾਲ ਹੀ ਜਿਹੜਾ ਇਕੱਠ ਹੁੰਦਾ ਜਿਹੜਾ ਗੁਰੂ ਗੋਰਖਨਾਥ ਦੇ ਗੋਰਖ ਟਿੱਲੇ ਦੇ ਉੱਤੇ। ਸਭ ਤੋਂ ਪਹਿਲਾਂ ਜਦੋਂ ਆਉਂਦੇ ਨੇ ਲੋਕ ਤਾਂ ਜਿਹੜਾ ਗੋਰਖਨਾਥ ਦੇ ਟਿੱਲੇ ਤੇ ਪਹਿਲਾਂ ਮੱਥਾ ਟੇਕਦਾ, ਉਦੋਂ ਬਾਅਦ ਗੁੱਗਾ ਮੈੜੀ ਦਾ ਮੱਥਾ ਪ੍ਰਵਾਨ ਹੁੰਦਾ ਤੇ ਜਿਹੜਾ ਗੁੱਗਾ ਮੈੜੀ ਹੈ ਉਹ ਨੌਮੀ ਵਾਲੇ ਦਿਨ ਮੱਥਾ ਟੇਕਦਾ। ਸੋ ਉਹਦੀਆਂ ਤਿਆਰੀਆਂ ਚੱਲ ਰਹੀਆਂ ਨੇ। ਭਾਦੋਂ ਦੇ ਵਿੱਚ ਮੇਲਾ ਹੁੰਦਾ ਇਹ, ਭਾਦੋਂ ਦੀ ਨੌਮੀ ਨੂੰ ਗੋਰਖ ਦਾ ਗੁੱਗਾ ਮੈੜੀ ਤੇ ਮੱਥਾ ਟੇਕਦਾ ਤੇ ਉਸ ਤੋਂ ਪਹਿਲਾਂ ਜਿਹੜਾ ਗੋਰਖਨਾਥ ਦੇ ਗੋਰਖ ਟਿੱਲੇ ਦੇ ਉੱਤੇ। ਆਹ ਸਾਹਮਣੇ ਜਿਹੜੇ ਤੁਸੀਂ ਲਾਈਨਾਂ ਬਣੀਆਂ ਦੇਖ ਰਹੇ ਹੋ, ਇਹ ਜਾਲੀਆਂ ਦੇਖ ਰਹੇ ਹੋ ਇਸ ਤਰ੍ਹਾਂ ਦੀ, ਇੱਥੋਂ ਲੋਕ ਜਿਹੜਾ ਐਂਟਰ ਕਰਦੇ ਨੇ ਤੇ ਜਦੋਂ ਮੇਲਾ ਹੁੰਦਾ ਉਦੋਂ ਤਾਂ ਬਹੁਤ ਦੂਰ ਦੀ ਘੁੰਮ ਕੇ, ਉੱਪਰ ਦੀ ਘੁੰਮ ਕੇ ਹਾਲਾਂਕਿ ਮੱਥਾ ਟੇਕਣਾ ਪੈਂਦਾ, ਆਉਣਾ ਪੈਂਦਾ। ਇੱਥੋਂ ਦੀ ਐਂਟਰੀ ਨਹੀਂ ਮਿਲਦੀ, ਇੱਥੋਂ ਦੀ ਐਂਟਰੀ ਬੰਦ ਕਰਤੀ ਜਾਂਦੀ ਹੈ, ਇਹਦੇ ਪਿਛਲੇ ਪਾਸੋਂ ਦੀ ਐਂਟਰੀ ਹੋ ਕੇ ਉਹ ਉੱਪਰ ਦੀ ਘੁੰਮ ਕੇ ਦੂਰ ਦੀ ਆਉਣਾ ਪੈਂਦਾ। ਸੋ ਦੋਸਤੋ, ਇਹ ਪੂਰਾ ਤੁਹਾਨੂੰ ਦਿਖਾਵਾਂਗੇ ਤੇ ਇਸ ਜਗ੍ਹਾ ਦੇ ਉੱਤੇ ਹਵਨ ਵਗੈਰਾ ਹੁੰਦੇ ਨੇ, ਇਹ ਵੀ ਤੁਹਾਨੂੰ ਦਿਖਾਵਾਂਗੇ। ਇਹ ਥੋੜ੍ਹਾ ਇਸ ਵਾਰੀ ਰੋਕ ਲਾਈ ਹੋਈ ਆ, ਉਹ ਵੀ ਤੁਹਾਨੂੰ ਦੱਸਾਂਗੇ ਇਸ ਹਵਨ ਕੁੰਡ ਦੇ ਉੱਤੇ। ਸਭ ਤੋਂ ਪਹਿਲਾਂ ਤੁਹਾਡੇ ਇੱਧਰ ਜਿਹੜੀ ਝਾਤ ਮਰਵਾ ਦਈਏ, ਦਰਸ਼ਨ ਕਰਾ ਦਈਏ ਤੁਹਾਨੂੰ। ਉਸ ਤੋਂ ਬਾਅਦ ਆਪਾਂ ਅੰਦਰ ਚੱਲਾਂਗੇ ਜੀ, ਅੰਦਰ ਜਾ ਕੇ ਆਪਾਂ ਦਰਸ਼ਨ ਕਰਾਂਗੇ। ਤੇ ਆਹ ਲਓ ਜੀ, ਇਹ ਗੁਰੂ ਗੋਰਖਨਾਥ ਦਾ ਜਿਹੜਾ ਮੇਨ ਮੰਦਿਰ ਹੈ ਉਹ ਹੈ ਗੋਰਖ ਟਿੱਲਾ। ਵੀਡੀਓ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ, ਜੈ ਗੁਰੂ ਗੋਰਖਨਾਥ ਲਿਖ ਕੇ ਕਮੈਂਟਾਂ ਦੇ ਵਿੱਚ। ਤੇ ਆਜੋ, ਆਹ ਤੁਸੀਂ ਦੇਖ ਸਕਦੇ ਹੋ, ਯਹਾਂ ਪਰ ਹਵਨ ਕਰਨਾ ਮਨਾ ਹੈ, ਜੁਰਮਾਨਾ 1100 ਰੁਪਏ। ਸੋ ਦੋਸਤੋ, ਪਹਿਲਾਂ ਇਸ ਜਗ੍ਹਾ ਦੇ ਉੱਤੇ ਹਵਨ ਕਰਦੇ ਸੀ ਲੋਕ ਤੇ ਇੱਥੇ ਜਿਹੜੇ ਲੋਕਾਂ ਦੇ ਵਿੱਚ ਭੂਤ ਕੱਢੇ ਜਾਂਦੇ ਸੀਗੇ, ਮਤਲਬ ਉਹ ਚੀਜ਼ ਵੀ ਇੱਥੇ ਹੁੰਦੀ ਸੀ, ਪੁੱਛਾਂ ਵਗੈਰਾ ਵੀ ਇੱਥੇ ਕੱਢੀ ਜਾਂਦੀ ਸੀ। ਕਾਫੀ ਤਕੜਾ ਸਿਸਟਮ ਇੱਥੇ ਬਣਾਇਆ ਜਾਂਦਾ ਸੀ, ਪਰ ਇਸ ਵਾਰ ਇੱਥੇ ਮਨਾ ਕਰ ਦਿੱਤੀ ਗਈ ਉਹ ਚੀਜ਼। ਸੋ ਇਹ ਪੂਰਾ ਜੀ ਹੁਣ ਤਾਂ, ਕਿਉਂਕਿ ਉਸ ਟਾਈਮ ਦੇ ਵਿੱਚ ਤਾਂ ਕਾਫੀ ਜ਼ਿਆਦਾ ਇਕੱਠ ਹੁੰਦਾ, ਕਾਫੀ ਜ਼ਿਆਦਾ ਭੀੜ ਹੁੰਦੀ ਹੈ, ਇਸ ਤਰ੍ਹਾਂ ਦੇ ਦਰਸ਼ਨ ਕਰਨੇ ਔਖੇ ਨੇ ਉਸ ਟਾਈਮ ਦੇ ਵਿੱਚ। ਪਰ ਇਸ ਵਾਰ ਤੁਹਾਨੂੰ ਆਪਾਂ ਬਿਨਾਂ ਮੇਲੇ ਤੋਂ ਆਏ ਹਾਂ, ਮੇਲੇ ਤੋਂ ਕੁਝ ਦਿਨ ਪਹਿਲਾਂ ਆਏ ਹਾਂ, ਇਸੇ ਕਰਕੇ ਸਿਰਫ ਕਿ ਤੁਹਾਨੂੰ ਜਿਹੜੇ ਖੁੱਲ੍ਹੇ ਦਰਸ਼ਨ ਦਿਦਾਰੇ ਕਰਵਾਏ ਜਾ ਸਕਣ। ਮੰਦਿਰ ਪਰਿਸਰ ਮੇਂ ਢੋਲ ਡਮਰੂ ਬਜਾਨਾ ਡਮਰੂ ਬਾਜਾ ਆਦਿ ਨਾ ਬਜਾਏ ਤੇ ਸ਼ਾਂਤੀ ਬਣਾਏ ਰੱਖੇ। ਸੋ ਆਜੋ ਜੀ ਆਪਾਂ, ਇਹ ਹੈ ਜੀ, ਇਹ ਉਸ ਟਾਈਮ ਦੇ ਵਿੱਚ ਤਾਂ ਇਸ ਤਰ੍ਹਾਂ ਤੁਰਨਾ ਹੀ ਔਖਾ ਹੈ। ਅੱਧੀ ਅੱਧੀ ਰਾਤ ਲੰਘ ਜਾਂਦੀ ਹੈ, ਕਹਿੰਦੇ 12-12 ਘੰਟੇ ਮੱਥਾ ਟੇਕਣ ਤੇ 10-10 ਘੰਟੇ ਲਾਈਨਾਂ ਦੇ ਵਿੱਚ ਲੱਗਣਾ ਪੈਂਦਾ। ਬਹੁਤ ਜ਼ਿਆਦਾ ਇਕੱਠ, ਬਹੁਤ ਜ਼ਿਆਦਾ ਭੀੜ ਹੁੰਦੀ ਹੈ ਉਹਨਾਂ ਦਿਨਾਂ ਦੇ ਵਿੱਚ ਜਦੋਂ ਇੱਥੇ ਮੇਲਾ ਹੁੰਦਾ। ਸੋ ਕਰੋ ਜੀ ਦਰਸ਼ਨ। ਵੈਸੇ ਇੱਕ ਗੱਲ ਦੀ ਹੈਗੀ ਆ ਦੋਸਤੋ, ਅਗਰ ਤੁਸੀਂ ਮੇਲੇ ਦੇ ਵਿੱਚ ਹਰ ਵਾਰ ਮੇਲੇ ਦੇ ਵਿੱਚ ਆਉਂਦੇ ਹੋ ਤਾਂ ਇੱਕ ਅੱਧੀ ਵਾਰੀ ਵੈਸੇ ਮੂਵੀ ਬਣਾਉਣਾ ਸਖਤ ਮਨਾ ਹੈ ਜੀ। ਤੇ ਚਲੋ ਆਪਾਂ ਜਿੱਥੇ ਤੱਕ ਅਲਾਓ ਕਰਨਗੇ ਹਨਾ, ਉੱਥੇ ਤੱਕ ਆਪਾਂ ਮੂਵੀ ਬਣਾ ਲਾਂਗੇ, ਜਿੱਥੇ ਬੰਦ ਹੋਊਗੀ ਉਹਨਾਂ ਨੇ ਕਹਿਤਾ ਆਪਾਂ ਬੰਦ ਕਰ ਲਾਂਗੇ, ਠੀਕ ਹੈ ਜੀ। ਤੇ ਆਜੋ ਆਪਾਂ, ਵੈਸੇ ਅਗਰ ਤੁਸੀਂ ਹਰ ਵਾਰ ਮੇਲੇ ਦੇ ਵਿੱਚ ਆਉਂਦੇ ਹੋ ਨਾ ਤੇ ਇੱਕ ਵਾਰੀ ਬਿਨਾਂ ਮੇਲੇ ਤੋਂ ਆ ਕੇ ਦੇਖਿਓ ਦੋਸਤੋ, ਬਹੁਤ ਹੀ ਜ਼ਿਆਦਾ ਸ਼ਾਂਤੀ ਦਾ ਮਾਹੌਲ ਮਿਲਦਾ ਇੱਥੇ ਤੇ ਬਹੁਤ ਸੋਹਣੇ ਦਰਸ਼ਨ ਹੁੰਦੇ ਨੇ। ਮਤਲਬ ਉਹ ਚੀਜ਼ ਜੋ ਅਸੀਂ ਮੇਲੇ ਦੇ ਵਿੱਚ ਕਈ ਵਾਰੀ ਜੋ ਚੀਜ਼ਾਂ ਅਸੀਂ ਨਹੀਂ ਦੇਖ ਸਕਦੇ ਜਾਂ ਦਰਸ਼ਨ ਤਾਂ ਕਰ ਲੈਂਦੇ ਹਾਂ, ਪਰ ਉਹ ਦਰਸ਼ਨ ਮਤਲਬ ਇਸ ਤਰ੍ਹਾਂ ਦੀ ਹੁੰਦਾ ਵੀ ਯਾਰ ਹਨਾ, ਕਈ ਵਾਰੀ ਆਪਾਂ ਕਰ ਲੈਂਦੇ ਹਾਂ। ਇਹ ਹੈ ਜੀ ਮੇਨ ਮੰਦਿਰ, ਆ ਤੁਸੀਂ ਦੇਖਦੇ ਹੋ ਨੌ ਨਾਥ।
ਇਹ ਹੈ ਜੀ ਨੌਨਾਥ। ਤੇ ਚਲੋ ਜੀ ਅੱਗੇ ਆਓ ਆਪਾਂ ਹਨਾ, ਜਿੱਥੇ ਜਿੱਥੇ ਮਨਾਹੀ ਕੀਤੀ ਗਈ ਆਪਾਂ ਉੱਥੇ ਬੰਦ ਕਰੀ ਜਾ ਰਹੇ ਹਾਂ, ਤੇ ਜਿੱਥੇ ਚਲੋ ਆਪਾਂ ਨੂੰ ਅਲਾਉ ਕੀਤਾ ਜਾ ਰਿਹਾ ਹੈ ਕਿ ਆਪਾਂ ਬਣਾ ਸਕਦੇ ਹਾਂ, ਉੱਥੇ ਆਪਾਂ ਬਣਾ ਰਹੇ ਹਾਂ। ਆ ਲਓ ਜੀ, ਇੱਥੇ ਮਾਤਾ ਦਾ ਮੰਦਿਰ ਬਣਿਆ ਹੋਇਆ ਜੀ, ਕਾਲੀ ਮਾਤਾ ਦਾ। ਸੋ ਇਹ ਪੂਰੇ ਦਰਸ਼ਨ ਤੁਹਾਨੂੰ ਕਰਾ ਰਹੇ ਹਾਂ ਜੀ। ਦਰਸ਼ਨ ਕਰਦੇ ਜਾਓ ਤੇ ਹੋਰਾਂ ਨੂੰ ਵੀ ਦਰਸ਼ਨ ਕਰਾਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਜੈ ਗੁਰੂ ਗੋਰਖਨਾਥ ਜੀ ਕਮੈਂਟਾਂ ਦੇ ਵਿੱਚ ਜਰੂਰ ਲਿਖ ਦਿਓ।